ਦੁੱਖ ਮੈ ਦੁੱਖ ਨਹੀਂ ਮਾਨੈ। ਵਾਹਿਗੁਰੂ ਇਹ ਨਹੀਂ ਕਿਹਾ ਦੁੱਖ ਨਹੀਂ ਆਉਂਦਾ, ਸੱਚ ਹੈ। ਜਦੋਂ ਕਿਉਂਕਿ ਸਾਡੀ ਤਿਆਰੀ ਇਸ ਤਰ੍ਹਾਂ ਕਰਾਈ ਗਈ ਹੈ ਕਿ ਜਨਮ ਹੀ ਹੈ, ਮੌਤ ਕੋਈ ਨਹੀਂ, ਜੈ ਜੈਕਾਰ ਹੀ ਹੈ, ਬੇਇੱਜ਼ਤੀ ਕੋਈ ਨਹੀਂ, ਕਿਉਂਕਿ ਮਾਈਂਡ ਉੱਥੇ ਸੈੱਟ ਹੋ ਚੁੱਕਿਆ, ਅਸਾਂ ਵੀ ਕਰ ਦਿੱਤਾ ਸੈੱਟ ਵੀ ਗੁਰੂ ਸਾਹਿਬ ਤੋਂ ਜੋ ਮੰਗੀਏ ਮਿਲਦਾ, ਤੈਨੂੰ ਸੁੱਖ ਮਿਲੇਗਾ, ਤੈਨੂੰ ਆਹ ਮਿਲੇਗਾ। ਕਦੀ ਕਿਸੇ ਨੇ ਕਿਹਾ ਕਿ ਸੁੱਖ ਮਿਲਿਆ, ਕੱਲ੍ਹ ਨੂੰ ਦੁੱਖ ਦਾ ਪਹਾੜ ਟੁੱਟੇਗਾ, ਗੁਰੂ ਉਹਦੇ ਵਿੱਚੋਂ ਹੱਥ ਦੇ ਕੇ ਬਚਾਉਂਦਾ ਹੈ। ਇਸ ਕਰਕੇ ਬੰਦੇ ਅਕਸਰ ਧਰਮ ਤੋਂ ਬਾਗੀ ਹੋ ਕੇ ਉਲਾਮੇ ਦੇਣ ਲੱਗ ਪੈਂਦੇ ਆ, ਕਿਉਂਕਿ ਉਹਨਾਂ ਦਾ ਮਾਈਂਡ ਹੀ ਸੈੱਟ ਇੱਥੇ ਕਰ ਦਿੱਤਾ ਗਿਆ ਵੀ ਤੈਨੂੰ ਸੁੱਖ ਹੀ ਸੁੱਖ ਮਿਲਣਾ ਹੈ, ਵਧਾਈਆਂ ਹੀ ਵਧਾਈਆਂ ਮਿਲਣੀਆਂ ਨੇ, ਤੈਨੂੰ ਕਦੀ ਮੌਤ ਨਹੀਂ ਆਉਣੀ, ਤੇਰੇ ਘਰ 'ਚ ਕੁਝ ਨਹੀਂ ਵਾਪਰਨਾ। ਨਹੀਂ, ਮਹਾਰਾਜ ਕਹਿੰਦੇ ਨਾ, ਇੱਥੇ ਨਹੀਂ ਕਿਹਾ ਵੀ ਦੁੱਖ ਨਹੀਂ ਆਏਗਾ, ਕਹਿੰਦੇ ਦੁੱਖ ਆਵੇ ਪਰ ਉਸ ਦੁੱਖ ਨੂੰ ਦੁੱਖ ਦੇ ਰੂਪ 'ਚ ਨਾ ਮੰਨੇ। ਫਿਰ ਅਸ਼ਨ ਜੋ ਨਰ ਦੁੱਖ ਮੈ ਦੁੱਖ ਨਹੀਂ ਮਾਨੇ, ਦੁੱਖ ਆਇਆ ਦੁੱਖ ਨੂੰ ਦੁੱਖ ਦੇ ਰੂਪ ਸਵੀਕਾਰ ਨਹੀਂ ਕੀਤਾ। ਕਿਸ ਰੂਪ ਸਵੀਕਾਰ ਕੀਤਾ? ਕਹਿਣ ਲੱਗੇ ਦੁੱਖ ਆਇਆ ਇਹ ਮੇਰੇ ਵਾਸਤੇ ਦਵਾਈ ਬਣ ਕੇ ਆਇਆ ਹੈ, ਇਸ ਦੁੱਖ ਦੀ ਦਵਾਈ ਨੂੰ ਜੇ ਮੈਂ ਖਾ ਗਿਆ, ਇਹ ਤੋਂ ਬਾਅਦ ਜਿਹੜਾ ਰੱਬ ਨੇ ਸੁੱਖ ਦੇਣਾ ਦੁਨੀਆ ਦੀ ਕੋਈ ਤਾਕਤ ਖੋਹ ਨਹੀਂ ਸਕਦੀ।